ਮੇਨ ਗੱਲ ਕੀ ਹੈ, ਸਰਕਾਰ ਨੇ ਕਿਉਂ ਇਹੋ ਜਿਹਾ ਪਰਚਾ ਪਾਇਆ ਕਿ ਉਹਨਾਂ ਨੂੰ ਹੁਣ ਉੱਪਰ ਪਰਚੇ ਤੇ ਪਰਚਾ ਪਾ ਰਿਹਾ ਕਿ ਬਾਹਰ ਨਾ ਨਿਕਲਣ ਜੇਲ੍ਹ ਤੋਂ?
ਇੱਥੇ ਜੀ ਇਹੀ ਕਹਿ ਸਕਦੇ ਹਾਂ ਵੀ ਸੱਚ ਨੂੰ ਫਾਂਸੀ ਹੈ ਜੀ। ਇਕੱਠ ਤਾਂ ਰਿਕਾਰਡ ਟੁੱਟ ਗਏ ਜੀ, ਇਕੱਠ ਵਾਲੇ ਤਾਂ ਤੁਸੀਂ ਦੇਖ ਲਓ ਜਾਮ ਲੱਗਿਆ ਪਿਆ।
ਤੁਹਾਨੂੰ ਕੀ ਲੱਗਦਾ ਆਵਾਜ਼ ਦੱਬੀ ਜਾ ਰਹੀ ਹੈ? ਤਾਂ ਸਰਕਾਰ ਉਹਨਾਂ ਉੱਤੇ ਪਰਚੇ ਤੇ ਪਰਚਾ ਪਾ ਰਹੀ ਹੈ, ਜਿਵੇਂ ਚੈਨੀ ਚੋਰੀ ਦਾ, 10,000 ਫਰੋਤੀ ਦਾ, ਉਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਆਲਾ ਜੀ ਮੋਹਾਲੀ ਪੁਲਿਸ ਲੈ ਗਈ ਉਹਨੂੰ ਹੁਣੇ ਚੱਕ ਕੇ, ਹੁਣੇ ਹੀ ਲੈ ਗਈ ਹੈ ਚੱਕ ਕੇ।
ਠੀਕ ਰੱਖੀ ਹੋਈ ਹੈ, ਉਹਦੇ ਬਾਰੇ ਕੋਈ ਦੱਸੋ।
ਮੈਨੂੰ ਹਰੇ ਇਹਦੇ ਬਾਰੇ ਕੁਝ ਨਹੀਂ ਪਤਾ, ਹੁਣ ਜਾ ਕੇ ਪਤਾ ਲੱਗੂ। ਨੂੰ ਚੰਗਾ ਮੈਸੇਜ ਦੇ ਕੇ ਜਾਂਦੇ ਆ, ਫੈਮਿਲੀ ਵਾਲੇ ਵੀਡੀਓ ਹੁੰਦੇ ਆ, ਕਦੇ ਅਸੀਂ ਕੋਈ ਇਹੋ ਜਿਹੀ ਗੱਲ ਕਰੀ ਹੋਈ ਨਹੀਂ ਕਿ ਵੀ ਜਿਹੜੀ ਗਲਤ ਹੋਵੇ।
ਭਾਨਾ ਸਿੱਧੂ ਦੇ ਹੱਕ 'ਚ ਕੀ punjab ਨੂੰ ਤੁਸੀਂ ਸੁਨੇਹਾ ਦਵੋਗੇ?
ਹੁਣ ਸੁਨੇਹੇ ਦੀ ਲੋੜ ਨਹੀਂ, ਹੁਣ ਸਭ ਲੋਕ ਜਾਗਰੂਕ ਹੋ ਚੁੱਕੇ ਆ, ਸਭ ਨੂੰ ਪਤਾ ਕੌਣ ਸੱਚਾ ਤੇ ਕੌਣ।
ਤੇ ਸਾਡੇ ਨਾਲ ਮੌਜੂਦ ਨੇ ਭਾਨਾ ਸਿੱਧੂ ਦੇ ਦੋਸਤ ਭਾਨਾ ਭਗੌੜਾ ਜੀ, ਉਹਨਾਂ ਨਾਲ ਗੱਲ ਕਰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ, ਠੀਕ ਹੋ ਜੀ?
ਬਹੁਤ ਵਧੀਆ ਜੀ। ਭਾਈ ਇਹਦੇ ਕੋਟ ਟੁੰਨੇ ਦੇ ਵਿੱਚ ਇਕੱਠ ਹੋਇਆ ਭਾਨਾ ਸਿੱਧੂ ਦੇ ਸਬੰਧ ਦੇ ਵਿੱਚ ਹਨਾ, ਉਹਨਾਂ ਦੀ ਰਿਹਾਈ ਦੇ ਸਬੰਧ ਚ ਕਿਵੇਂ ਦੇਖਦੇ ਹੋ ਇਕੱਠ ਨੂੰ?
ਇਕੱਠ ਤਾਂ ਰਿਕਾਰਡ ਟੁੱਟ ਗਏ ਜੀ, ਇਕੱਠ ਵਾਲੇ ਤਾਂ ਤੁਸੀਂ ਦੇਖ ਲਓ ਜਾਮ ਲੱਗਿਆ ਪਿਆ।
ਹਾਂਜੀ।
ਘੱਟੋ ਘੱਟ 8-9 ਕਿਲੋਮੀਟਰ ਲੰਮਾ ਜਾਮ ਆ ਔਰ ਸਾਰੇ ਪੰਜਾਬੀ ਭਰਾ ਸਾਡੇ ਹਰਿਆਣੇ ਤੋਂ, ਰਾਜਸਥਾਨ ਤੋਂ, ਜੰਮੂ ਤੋਂ ਬਹੁਤ ਦੁਨੀਆ ਪਹੁੰਚੀ ਹੈ ਜੀ।
ਠੀਕ ਹੈ ਜੀ।
ਬਹੁਤ ਰਿਕਾਰਡ ਟੁੱਟ ਗਏ।
ਤੁਸੀਂ ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ, ਸਰਕਾਰ ਉਹਨਾਂ ਉੱਤੇ ਪਰਚੇ ਤੇ ਪਰਚਾ ਪਾ ਰਹੀ ਹੈ, ਜਿਵੇਂ ਚੈਨੀ ਚੋਰੀ ਦਾ, 10,000 ਫਰੋਤੀ ਦਾ, ਉਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਗਲਤ ਗੱਲ ਆ ਜੀ, ਮੋਹਾਲੀ ਪੁਲਿਸ ਲੈ ਗਈ ਉਹਨੂੰ ਹੁਣੇ ਚੱਕ ਕੇ, ਹੁਣੇ ਹੀ ਲੈ ਗਈ ਹੈ ਚੱਕ ਕੇ।
ਅੱਛਾ ਜੀ।
ਹੁਣ ਪਟਿਆਲੇ ਤੋਂ ਮੋਹਾਲੀ ਪੁਲਿਸ ਕਹਿੰਦੇ ਲੈ ਗਈ ਹੈ ਚੱਕ ਕੇ, ਫੋਨ ਆਇਆ ਸੀਗਾ ਇਹਦਾ। ਗਲਤ ਗੱਲ ਹੈ ਜੀ, ਧੱਕਾ ਹੋ ਰਿਹਾ ਜੀ, ਧੱਕਾ ਹੋ ਰਿਹਾ, ਐਦਾਂ ਦੀ ਕੋਈ ਵੀ ਗੱਲਬਾਤ ਨਹੀਂ ਇੱਥੇ ਜੀ।
ਅੱਛਾ ਜੀ।
ਇਹੀ ਕਹਿ ਸਕਦੇ ਹਾਂ ਵੀ ਸੱਚ ਨੂੰ ਫਾਂਸੀ ਹੈ ਜੀ।
ਤੁਹਾਨੂੰ ਕੀ ਲੱਗਦਾ ਆਵਾਜ਼ ਦੱਬੀ ਜਾ ਰਹੀ ਆ?
ਬਿਲਕੁਲ ਜੀ, ਆਵਾਜ਼ ਤਾਂ ਦੇਖੋ ਉਹ ਪੈਸੇ ਮੜਵਾਉਂਦਾ ਸੀ ਲੋਕਾਂ ਦੇ, ਹੋਰ ਤਾਂ ਉਹਨੇ ਕੁਝ ਕਰਿਆ ਨਹੀਂ ਗਾ ਤੇ ਇਹੀ ਬਸ ਹੈਗਾ, ਬਸ ਇਹੀ ਚੱਕਰ ਹੈ ਜੀ।
ਜੀ। ਮੇਨ ਗੱਲ ਕੀ ਹੈ, ਸਰਕਾਰ ਨੇ ਕਿਉਂ ਇਹੋ ਜਿਹਾ ਪਰਚਾ ਪਾਇਆ ਕਿ ਉਹਨਾਂ ਨੂੰ ਹੁਣ ਉੱਪਰ ਪਰਚੇ ਤੇ ਪਰਚਾ ਪਾ ਰਿਹਾ ਕਿ ਬਾਹਰ ਨਾ ਨਿਕਲਣ ਜੇਲ੍ਹ ਤੋਂ?
ਬਿਲਕੁਲ ਜੀ ਬਿਲਕੁਲ, ਪਰਚੇ ਤੇ ਪਰਚਾ ਦਿੱਤਾ ਜਾ ਰਿਹਾ ਔਰ ਬਹੁਤ ਗਲਤ ਗੱਲ ਹੈ ਜੀ, ਬਹੁਤ ਗਲਤ ਗੱਲ ਹੈ, ਨਹੀਂ ਚਾਹੀਦਾ।
ਅੱਛਾ ਜੀ, ਤੁਸੀਂ ਨਾਲ ਰਹਿੰਦੇ ਰਹੇ ਹੋ ਤਾਂ ਕੀ ਸੁਨੇਹਾ ਦੇਣਾ ਚਾਹੋਗੇ punjab ਦੇ ਲੋਕਾਂ ਨੂੰ ਉਹਨਾਂ ਦੇ ਹੱਕ 'ਚ?
ਅਸੀਂ ਤਾਂ ਜੀ ਵੀਡੀਓ ਰਾਹੀਂ ਵੀ ਜਿਹੜੇ ਅਸੀਂ ਵੀਡੀਓ ਬਣਾਉਂਦੇ ਆ, ਸਾਡੇ ਫੈਮਿਲੀ ਵੀਡੀਓ ਹੁੰਦੇ ਆ, ਪਰਿਵਾਰਕ ਵੀਡੀਓ ਹੁੰਦੇ ਆ, ਅਸੀਂ ਤਾਂ ਵੀਡੀਓ ਦੇ ਵਿੱਚ ਵੀ ਮੈਸੇਜ ਹੀ ਦੇ ਕੇ ਜਾਂਦੇ ਆ, ਯੂਥ ਨੂੰ ਚੰਗਾ ਮੈਸੇਜ ਦੇ ਕੇ ਜਾਂਦੇ ਆ, ਫੈਮਿਲੀ ਵਾਲੇ ਵੀਡੀਓ ਹੁੰਦੇ ਆ। ਕਦੇ ਅਸੀਂ ਕੋਈ ਇਹੋ ਜਿਹੀ ਗੱਲ ਕਰੀ ਹੋਈ ਨਹੀਂ ਕਿ ਵੀ ਜਿਹੜੀ ਗਲਤ ਹੋਵੇ। ਜੇ ਕੋਈ ਵੀਡੀਓ ਦੇ ਵਿੱਚ ਮੈਸੇਜ ਦਿੰਦੇ ਆ ਜਾਂ ਵਿਅੰਗ ਕੱਸਦੇ ਆ ਤੇ ਉਹ ਵੀ ਅਸੀਂ ਇੱਕ ਲਿਮਟ ਤੱਕ ਹੁੰਦਾ ਵੀ ਜਿਹੜਾ punjab ਦਾ ਸੱਚ ਆ ਜੋ ਯੂਥ ਦੇ ਸਾਹਮਣੇ ਲਿਆਂਦਾ ਜਾਵੇ ਜੀ।
ਭਾਨਾ ਸਿੱਧੂ ਦੇ ਹੱਕ 'ਚ ਕੀ punjab ਨੂੰ ਤੁਸੀਂ ਸੁਨੇਹਾ ਦਵੋਗੇ?
ਬਿਲਕੁਲ ਜੀ, punjab ਨੇ ਬਹੁਤ ਸਾਥ ਦਿੱਤਾ ਯੂਥ ਨੇ ਸਾਰਾ punjab ਇਕੱਠਾ ਹੋ ਗਿਆ।
ਜੀ।
ਸੋ ਹੁਣ ਸੁਨੇਹੇ ਦੀ ਲੋੜ ਨਹੀਂ, ਹੁਣ ਸਭ ਲੋਕ ਜਾਗਰੂਕ ਹੋ ਚੁੱਕੇ ਆ, ਸਭ ਨੂੰ ਪਤਾ ਕੌਣ ਸੱਚਾ ਤੇ ਕੌਣ ਝੂਠਾ।
ਅਗਲਾ ਕਦਮ ਕੀ ਹੋਊਗਾ?
ਇਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ, ਇਹ ਜਥੇਬੰਦੀਆਂ ਨੂੰ ਪਤਾ ਜੀ, ਮੈਨੂੰ ਇਹਦੇ ਬਾਰੇ ਕੋਈ ਨੌਲੇਜ।
ਤੇ 5 ਤਰੀਕ ਰੱਖੀ ਹੋਈ ਹੈ, ਉਹਦੇ ਬਾਰੇ ਕੋਈ ਦੱਸੋ।
ਮੈਨੂੰ ਹਰੇ ਇਹਦੇ ਬਾਰੇ ਕੁਝ ਨਹੀਂ ਪਤਾ, ਹੁਣ ਜਾ ਕੇ ਪਤਾ ਲੱਗੂਗਾ ਜੀ ਕੀ ਗੱਲਬਾਤ ਹੈ। ਇੰਨਾ ਹੀ ਮੈਂ ਸੁਣਿਆ ਜੀ, ਜਿੰਨਾ ਕੁ ਤੁਸੀਂ ਸੁਣਿਆ ਵੀ 5 ਤਰੀਕ ਰੱਖੀ ਹੈ, ਪਰ ਅਗਲੀ ਗੱਲਬਾਤ ਦਾ ਮੈਨੂੰ ਕੋਈ ਪਤਾ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ।
ਤੇ ਇਹ ਸਨ ਭਾਨਾ ਸਿੱਧੂ ਦੇ ਦੋਸਤ ਭਾਨਾ ਭਗੌੜਾ ਜੀ। ਉਹਨਾਂ ਨੇ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਗੱਲ ਕਰੀ ਆ ਕਿ ਸਰਕਾਰ ਗਲਤ ਕਰ ਰਹੀ ਆ, ਨਜਾਇਜ਼ ਕਰ ਰਹੀ ਆ। ਤੇ ਤੁਸੀਂ ਵੀਡੀਓ ਨਾਲ ਬਣੇ ਰਹੋ। ਮੈਂ ਤੁਹਾਡਾ ਹੋਰ ਦੋਸਤ ਸਿਮਰਨਜੀਤ ਸਿੰਘ, ਮੇਰੇ ਨਾਲ ਕੈਮਰਾਮੈਨ ਮਨਿੰਦਰ। ਧੰਨਵਾਦ।